ਹਾਂ ਭਾਈ, ਤੇਰੇ ਸੂਟ ਤੋਂ ਮਾੜਾ ਜਿਹਾ ਵੱਧ ਹੈ ਕੱਪੜਾ।
ਮਾੜਾ ਜਿਹਾ ਵੱਧ ਹੈ?
ਹਾਂ।
ਫੇਰ ਐਂ ਕਰ ਭਾਈ, ਮੇਰੀ 10 ਸਾਲ ਦੀ ਗੁੱਡੀ ਹੈ, ਬਚੇ ਹੋਏ ਕੱਪੜੇ ਦਾ ਉਹਦਾ ਸੂਟ ਬਣਾ ਦੇ।
ਠੀਕ ਹੈ।
ਚੰਗਾ ਭਾਈ, ਚੱਲਦੀ ਆਂ। ਜਿਹੜਾ ਇੰਨੀ ਜਲਦੀ ਮੰਨ ਗਿਆ, ਕੱਪੜਾ ਹਜੇ ਹੋਰ ਵੱਧ ਹੈ। ਵੇ ਭਾਈ।
ਹਾਂਜੀ।
ਕੱਪੜਾ ਜੇ ਹੋਰ ਵੱਧ ਹੈ ਤਾਂ ਉਸ ਤੋਂ ਛੋਟੀ ਕੁੜੀ ਦੀ ਫਰਾਕ ਬਣਾ ਦੀਂ ਭਾਈ।
ਚੰਗਾ ਭਾਈ, ਬਣਾ ਦਿਆਂਗੇ।
ਐਸ ਦਾ ਮਤਲਬ ਕੱਪੜਾ ਹਜੇ ਹੋਰ ਜ਼ਿਆਦਾ ਹੈ। ਵੇ ਭਾਈ, ਐਸੇ ਕੱਪੜੇ 'ਚ ਮੇਰੇ ਘਰ ਵਾਲੇ ਦੀਆਂ ਨਿੱਕਰਾਂ ਵੀ ਬਣ ਜਾਣਗੀਆਂ?
ਹਾਂਜੀ, ਬਣ ਜਾਣਗੀਆਂ।
ਬਣਾ ਦਿਓ ਫਿਰ। ਮੈਨੂੰ ਲੱਗਦਾ ਕੱਪੜਾ ਹਜੇ ਵੀ ਜ਼ਿਆਦਾ ਹੈ। ਵੇ ਭਾਈ, ਕੱਪੜਾ ਜ਼ਿਆਦਾ ਤਾਂ ਨਿੱਕਰਾਂ ਫਿਰ ਤਿੰਨ ਕਰ ਦੀਂ।
ਕੋਈ ਗੱਲ ਨਹੀਂ, ਕਰ ਦਿਆਂਗੇ ਜੀ।
ਨਾ ਮੇਰੀ ਗੱਲ ਸੁਣ ਭਾਈ, ਇੰਨਾ ਕਿੰਨਾ ਕੁ ਕੱਪੜਾ ਜ਼ਿਆਦਾ ਹੈ ਜਿਹੜਾ ਤੂੰ ਇੰਨਾ ਕੁਛ ਬਣਾ ਦੇਂਗਾ?
ਬਣਾ ਤਾਂ ਭਾਈ ਮੈਂ ਇੰਨੇ ਕੱਪੜੇ 'ਚ ਹੀ ਦੇਊਂਗਾ ਸਾਰਾ ਕੁਛ, ਪਰ ਪਾਉਣੇ ਪੈਣਗੇ ਇਹ ਕੱਪੜੇ ਤੁਹਾਨੂੰ ਗੁੱਡੀਆਂ ਪਟੋਲਿਆਂ ਦੇ ਹੀ।